U K study visa May intake, students ਜਿਹੜੇ ਵੀ ਚਾਹ ਰਹੇ ਨੇ ਅਪਲਾਈ ਕਰਨ ਨੂੰ ਲੈ ਕੇ, ਸਵਾਲ ਤੁਹਾਡੇ ਮਨ ਵਿੱਚ ਬਹੁਤ ਸਾਰੇ ਹੁੰਦੇ ਨੇ ਤੇ ਅੱਜ ਦੀ ਵੀਡੀਓ ਜ਼ਰੀਏ ਕੋਸ਼ਿਸ਼ ਕਰ ਰਹੇ ਹਾਂ ਕਿ uk study visa ਨੂੰ ਲੈ ਕੇ ਸਪੈਸ਼ਲੀ ਮਈ ਇਨਟੇਕ ਦੇ ਉੱਪਰ ਫੋਕਸ ਕਰਦੇ ਹੋਇਆ ਇੱਕ ਇੱਕ ਖਾਸ ਗੱਲ ਐਡਮਿਸ਼ਨ ਪ੍ਰੋਸੈਸ ਨੂੰ ਲੈ ਕੇ, ਫੰਡਸ ਨੂੰ ਲੈ ਕੇ, ਜਿਹੜੇ ਵੀ ਸਟੂਡੈਂਟਸ ਨੇ ਹੁਣ ਅਪਲਾਈ ਕਰਨਾ ਹੈ, ਜ਼ਰੂਰ ਉਹਨਾਂ ਤੱਕ ਪੂਰੀ ਇਨਫੋਰਮੇਸ਼ਨ ਅਸੀਂ ਪ੍ਰੋਵਾਈਡ ਕਰਵਾਈਏ ਤੇ ਇਸ ਇਨਫੋਰਮੇਸ਼ਨ ਨੂੰ ਲੈ ਕੇ ਤੁਹਾਡੇ ਨਾਲ ਇੱਕ ਇੱਕ ਜਾਣਕਾਰੀ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਸੋ ਮੈਮ, ਸਵਾਗਤ ਹੈ ਤੁਹਾਡਾ, ਸਾਰੇ ਸਟੂਡੈਂਟਸ ਦਾ ਵੀ ਸਵਾਗਤ ਹੈ। ਸੋ ਮੈਮ, ਜ਼ਰੂਰ ਸਟੂਡੈਂਟਸ ਨੂੰ ਗਾਈਡ ਕਰੋ। ਹਾਲਾਂਕਿ uk study visa ਨੂੰ ਬਹੁਤ ਈਜ਼ੀ ਮੰਨ ਲਿਆ ਜਾਂਦਾ ਹੈ, ਪਰ ਫਿਰ ਵੀ ਮਈ ਇਨਟੇਕ ਤੇ ਜਦੋਂ ਆਪਾਂ ਹੁਣ ਫੋਕਸ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਚੇਂਜਸ ਜਾਂ ਕਿਹੜੀ ਕਿਹੜੀ ਗੱਲਾਂ ਦਾ ਹੁਣ ਸਟੂਡੈਂਟਸ ਨੂੰ ਧਿਆਨ ਰੱਖਣਾ ਚਾਹੀਦਾ, ਚਾਹੇ ਆਪਾਂ ਫੰਡਸ ਦੀ ਗੱਲ ਕਰ ਲਈਏ, ਚਾਹੇ ਆਪਾਂ ਪ੍ਰੋਸੈਸ ਦੀ ਗੱਲ ਕਰ ਲਈਏ?
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਜਿਹੜਾ uk ਦੀ ਪੜ੍ਹਾਈ ਦਾ ਤੁਸੀਂ ਪੁੱਛਿਆ ਕਿ ਮਤਲਬ ਕਿੰਨੀ ਫੀਸ ਹੋ ਸਕਦੀ ਹੈ ਜਾਂ ਕੀ ਹੈ, ਉਹ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ। ਇੱਕ ਤੇ ਬੱਚਾ uk ਕਿਉਂ ਜਾਏ? ਇਸ ਟਾਈਮ uk ਦਾ ਰਿਜ਼ਲਟ ਹੈ ਉਹ ਆਲਮੋਸਟ ਹੰਡਰਡ ਪਰਸੈਂਟ ਹੈ। ਡੱਲਾ ਸਾਹਿਬ, ਕੋਈ ਵੀ ਪੇਰੈਂਟਸ ਇਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਬੱਚੇ ਨੂੰ ਰਿਜੈਕਸ਼ਨ ਦਾ ਫੇਸ ਕਰਨਾ ਪਏ, ਹੈ ਨਾ? ਔਰ uk ਦੀ ਜਿਹੜੀ ਪੜ੍ਹਾਈ ਹੈ ਔਰ ਜਿਹੜੀ ਯੂਨੀਵਰਸਿਟੀਆਂ ਹੈ, ਉਹ ਵਰਲਡ 'ਚ ਸਭ ਤੋਂ ਟੌਪ ਦੀਆਂ uk ਦੇ ਵਿੱਚ ਹੈ। ਜਿਹੜਾ ਬੱਚਾ ਵਿਦਿਆਰਥੀ ਜਿਹੜਾ ਪੜ੍ਹਨ ਦੇ ਵਾਸਤੇ ਜਾਂਦਾ ਹੈ, ਉਹਨੂੰ uk ਸਭ ਤੋਂ ਵਧੀਆ ਲੱਗਦਾ ਹੈ। ਔਰ ਜੇ ਸਪੈਸ਼ਲੀ ਆਪਾਂ ਗੱਲ ਕਰੀਏ ਮਾਸਟਰਸ ਦੇ ਵਾਸਤੇ, ਤੇ ਮਾਸਟਰ ਵਾਲਾ ਵਿਦਿਆਰਥੀ ਤੇ ਬਹੁਤ ਜ਼ਿਆਦਾ ਪੈਸਾ ਬਚਾਉਂਦਾ ਹੈ, ਕਿਉਂਕਿ ਮਾਸਟਰ ਉੱਥੇ ਜਸਟ ਵਨ ਈਅਰ ਦੀ ਹੈ। ਇੱਕ ਸਾਲ ਦੇ ਮਾਸਟਰਸ ਤੁਹਾਨੂੰ ਇੱਕ ਅੱਛੀ university, ਮੀਨਸ ਜਿਹਨੂੰ ਆਪਾਂ ਇੱਕ ਐਵਰੇਜ ਅੱਛੀ university ਕਹਿ ਸਕਦੇ ਹਾਂ, ਉਹ ਤੁਹਾਨੂੰ ਬਾਰਾਂ ਤੋਂ ਪੰਦਰਾਂ ਲੱਖ ਚ ਮਿਲ ਜਾਏਗੀ। ਈਵਨ ਦਸ ਲੱਖ ਤੋਂ ਵੀ ਸਟਾਰਟ ਹੋ ਜਾਂਦੀਆਂ ਜਿਹੜੀ ਸਟੈਂਡਰਡ ਦੀ ਯੂਨੀਵਰਸਿਟੀਆਂ, ਜਿਹੜੀ ਕੋਈ ਪ੍ਰੋਬਲਮ ਵਾਲੀ ਨਹੀਂ ਹੈ ਕਿਸੇ ਵੀ ਹਿਸਾਬ ਤੋਂ, ਔਰ ਬੱਚੇ ਨੂੰ post study work permit two years ਦਾ ਪੂਰਾ ਮਿਲ ਰਿਹਾ। ਹੁਣ ਤੁਸੀਂ ਦੇਖੋ, ਇਹ ਫੀਸ ਜਿਹੜੀ ਇੱਕ ਬਹੁਤ ਨੋਮੀਨਲ ਫੀਸ ਹੈ। ਕਿਸੇ ਵੀ ਕੰਟਰੀ 'ਚ ਆਪਾਂ ਜਾਂ ਆਸਟ੍ਰੇਲੀਆ ਦੀ ਗੱਲ ਕਰੀਏ ਜਾਂ ਕੈਨੇਡਾ ਦੀ university 'ਚ ਬੱਚਾ ਜਾਂਦਾ ਹੈ, ਪੈਂਤੀ ਚਾਲੀ ਹਜ਼ਾਰ ਡਾਲਰ ਫੀਸ ਦਿੰਦਾ ਹੈ। ਇੱਥੇ ਜਿਹੜੀ ਹੈ ਫੀਸ ਤੁਹਾਡੀ ਦਸ ਤੋਂ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਮੈਕਸਿਮਮ ਬੱਚਾ ਦੇ ਕੇ ਔਰ ਆਪਣਾ ਟੂ ਇਅਰਸ ਦਾ post study work permit ਲੈ ਸਕਦਾ ਹੈ। ਬ੍ਰੈਗਜ਼ਿਟ ਹੋਣ ਕਰਕੇ ਇਹਨਾਂ ਦੇ ਕੋਲ ਇੰਪਲਾਇਮੈਂਟ ਅਪਰਚੂਨਿਟੀਜ਼ ਬਹੁਤ ਰਹੀਆਂ, ਕਿਉਂਕਿ ਪਹਿਲੇ ਯੂਰਪ 'ਚ ਸੀਗਾ ਸਾਰਾ ਕੁਝ ਕਾਮਨ ਸੀ, ਕੋਈ ਵੀਜ਼ੇ ਦੀ ਲੋੜ ਨਹੀਂ ਸੀਗੀ, ਤੇ ਇਸ ਕਰਕੇ ਜਿਹੜਾ ਯੂਰਪ ਦਾ ਬਹੁਤ ਬੱਚਾ ਰਹਿੰਦਾ ਸੀਗਾ। ਹੁਣ ਉਹਨਾਂ ਨੂੰ ਵੀ ਵੀਜ਼ੇ ਦੀ ਜ਼ਰੂਰਤ ਪੈਂਦੀ ਹੈ ਤੇ ਬਾਹਰ ਵਾਲਿਆਂ ਨੂੰ ਹੁਣ ਚਾਹੇ ਉਹ ਯੂਰਪ ਦਾ ਹੋਏ, ਚਾਹੇ ਕਿਸੇ ਹੋਰ ਕੰਟਰੀ ਦਾ ਆਇਆ, ਸੇਮ ਲੈਵਲ ਤੇ ਟਰੀਟ ਕੀਤਾ ਜਾਂਦਾ ਹੈ। ਇਸ ਕਰਕੇ ਜੌਬ ਓਪਰਚੁਨਿਟੀਜ਼ ਬਹੁਤ ਜ਼ਿਆਦਾ ਹੈ, ਕਿਉਂਕਿ ਕੋਈ ਵੀ ਬੱਚਾ ਜਦ ਜਾਂਦਾ, ਉਹ ਕਹਿੰਦਾ ਹੈ ਇੱਕ ਐਵਰੇਜ ਫੈਮਿਲੀ ਤੋਂ ਜਿਹੜੇ ਫਾਈਨੈਂਸ਼ੀਅਲੀ ਠੀਕ ਹੈ, ਉਹ ਇੱਕ ਬਹੁਤ ਬੜੀ university ਲਏਗਾ। uk ਦੇ ਵਿੱਚ ਕਾਰਡਿਫ university ਹੋ ਗਈ, ਤੁਹਾਡੇ ਆਕਸਫੋਰਡ ਹੋ ਗਈ, ਉਹਨਾਂ ਮਤਲਬ ਜਿਹਦੇ ਵਿੱਚ ਬੱਚੇ ਦਾ ਤੁਹਾਡਾ ਸਿਲੈਕਸ਼ਨ ਹੋਣਾ ਚਾਹੀਦਾ। ਜਿਹੜੀ ਅੱਛੀ university ਹੈ, ਉਹ ਤੁਹਾਡੀ ਤੀਹ ਪੈਂਤੀ ਹਜ਼ਾਰ ਪਾਉਂਡ ਵੀ ਹੁੰਦੀ ਹੈ। ਆਪਾਂ ਐਵਰੇਜ university ਦੀ ਗੱਲ ਕਰ ਰਹੇ ਹਾਂ। ਉਸ university ਦੇ ਵਿੱਚ ਐਵਰੇਜ ਦੇ ਵਿੱਚ ਬੱਚਾ ਜਿਹੜਾ ਉਹ ਗਵਰਨਮੈਂਟ university ਹੈ, ਪ੍ਰੋਪਰ ਜਿਹੜੀ ਹੈ ਗਵਰਨਮੈਂਟ university ਦੀ ਜਿਹੜੀ ਇੱਕ ਸਾਲ ਦੀ ਪੜ੍ਹਾਈ ਹੈ, ਖਾਲੀ ਇੱਕ ਸਾਲ ਦੀ ਮਾਸਟਰਸ ਹੋ ਗਈ, ਤੇ ਕੋਈ ਹੋਰ ਕੰਟਰੀ 'ਚ ਤੁਹਾਨੂੰ ਦੋ ਸਾਲ ਦੀ ਮਾਸਟਰਸ ਕਰਨੀ ਪੈਂਦੀ ਹੈ, ਤਾਂ ਤੁਹਾਡੀ ਫੀਸ ਅੱਧੀ ਤੋਂ ਵੀ ਘੱਟ ਹੋ ਗਈ। ਇੱਕ ਤਾਂ ਫੀਸ ਬੜੀ ਘੱਟ ਹੈ, ਦੂਜਾ ਉਹ ਵਨ ਈਅਰ ਦੇ ਵਿੱਚ ਮਾਸਟਰਸ ਹੋ ਗਈ। ਤੇ ਇਹ ਨਹੀਂ ਕਿ ਵਨ ਈਅਰ ਦੀ ਮਾਸਟਰਸ ਹੈ ਤਾਂ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਘੱਟ ਮਿਲ ਰਿਹਾ। ਜਿੱਦਾਂ ਕੈਨੇਡਾ ਵਿੱਚ ਹੁੰਦਾ ਸੀ, ਡਿਪਲੋਮੇ ਦੇ ਨਾਲ ਜਾਂ ਵਨ ਈਅਰ ਦਾ ਪੀਜੀ ਡਿਪਲੋਮਾ ਤੇ ਵਨ ਈਅਰ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਸੀ। ਇੱਥੇ ਜਿਹੜੇ ਹੈ ਤੁਹਾਨੂੰ ਪੂਰਾ ਦੋ ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਹੈ। ਇਹਦੇ ਵਿੱਚ ਜੌਬ ਅੱਛੀ ਮਿਲ ਗਈ ਤੇ ਤੁਹਾਨੂੰ ਸੈਟਲਮੈਂਟ ਆਪਸ਼ਨ ਬਹੁਤ ਅੱਛੇ ਮਿਲ ਜਾਂਦੇ ਆ। ਫਿਰ ਆਪਾਂ ਬੈਚਲਰ ਦੀ ਗੱਲ ਕੀਤੀ। ਬੈਚਲਰ ਦੇ ਵਿੱਚ ਜਿਹੜੀ ਫੀਸ ਹੈ, ਉਹ ਵੀ ਆਲਮੋਸਟ ਬਾਰਾਂ ਪੰਦਰਾਂ ਹਜ਼ਾਰ ਪਾਉਂਡ ਚ ਮਿਲ ਜਾਂਦੀ ਹੈ ਔਰ ਦੇਣੀ ਇਹਨਾਂ ਨੇ ਸ਼ੁਰੂ ਚ ਛੇ ਮਹੀਨੇ ਦੀ ਫੀਸ ਹੈ। ਸਭ ਤੋਂ ਬੜਾ ਇੱਕ ਹੋਰ ਪਲੱਸ ਪੁਆਇੰਟ ਹੈ uk ਜਾਣ ਦਾ ਕਿ ਸਟੂਡੈਂਟ ਮੰਨ ਲਓ ielts ਜਾਂ ਟੋਫਲ 'ਚ ਆਪਣਾ ਟਾਈਮ ਨਹੀਂ ਹਜੇ ਲਾਣਾ ਚਾਹੁੰਦਾ, ਉਹ ਆਲਰੇਡੀ ਇੰਗਲਿਸ਼ ਮੀਡੀਅਮ ਸਕੂਲ 'ਚ ਪੜ੍ਹਿਆ ਹੈ, ਉਹਦੇ ਸੀਬੀਐਸਈ ਵਿੱਚ ਸੱਤਰ ਪਰਸੈਂਟ ਜਾਂ ਪੈਂਹਠ ਪਰਸੈਂਟ ਇੰਗਲਿਸ਼ 'ਚ ਮਾਰਕਸ ਹੈ, ਜਾਂ ਉਹਨੇ ਗ੍ਰੈਜੂਏਸ਼ਨ ਇੰਗਲਿਸ਼ ਮੀਡੀਅਮ 'ਚ ਕੀਤੀ ਹੈ, ਤੇ ਉਹਨਾਂ ਨੂੰ ਮੀਡੀਅਮ ਆਫ ਇੰਸਟਰਕਸ਼ਨ ਇੰਗਲਿਸ਼ ਦੇ ਉੱਪਰ ਆਫਰ ਲੈਟਰ ਮਿਲ ਜਾਂਦੀ ਹੈ। ਉਹਨਾਂ ਨੂੰ ielts ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਵੀ ਬੱਚੇ ਦਾ ਇੱਕ ਤੇ ਸਮਾਂ ਬਚਾਉਂਦਾ, ਉੱਪਰੋਂ ਚਾਲੀ ਪੰਜਾਹ ਹਜ਼ਾਰ ਰੁਪਇਆ ਕੋਚਿੰਗ ਫੀਸ ਔਰ ielts ਦੀ ਐਗਜ਼ਾਮੀਨੇਸ਼ਨ ਫੀਸ ਮਿਲਾ ਕੇ ਉਹ ਵੀ ਸਟੂਡੈਂਟ ਦਾ ਬਚਦਾ। ਇਹ ਜਿਹੜੇ ਆ ਪਲੱਸ ਪੁਆਇੰਟ ਹੈ ਜਿਹੜੇ ਸਟੂਡੈਂਟ ਨੂੰ ਅਟਰੈਕਟ ਕਰਦੇ ਆ uk ਦੇ ਪੜ੍ਹਾਈ ਵਾਸਤੇ। ਦੂਜਾ, ਵੀਜ਼ਾ success rate ਇਸ ਟਾਈਮ ਬਹੁਤ ਜ਼ਿਆਦਾ ਅੱਛਾ ਹੈ। ਆਲਮੋਸਟ ਵੀਜ਼ਾ ਆਂਦਾ ਹੀ ਹੈ uk ਦਾ ਜਦ ਵੀਜ਼ਾ ਦੀ ਫਾਈਲ ਆਈ। ਹੁਣ ਇੱਕ ਬੱਚਾ ਮੰਨ ਲਓ ਜਾਣ ਦਾ ਚਾਹਵਾਨ ਹੈ ਜਿਹੜਾ ਕਿ ਜਾ ਰਿਹਾ ਆਸਟ੍ਰੇਲੀਆ, ਯੂ ਐਸ ਏ ਜਾਂ ਕੈਨੇਡਾ, ਕਿੱਧਰੇ ਵੀ ਜਾਣਾ ਚਾਹੁੰਦਾ ਹੈ, ਬਟ ਹਜੇ ਉਹ ਕੋਈ ਮਤਲਬ ਇੰਨਾ ਉਹ ਨਹੀਂ ਹੈ ਕਿ ਫੰਡਸ ਬੜੇ ਸਟਰੋਂਗ ਉਹਨੂੰ ਉਹਦੇ ਕੋਲ ਹੈ, ਛੇ ਮਹੀਨੇ ਪੁਰਾਣੇ, ਤਿੰਨ ਮਹੀਨੇ ਪੁਰਾਣੇ, ਜਿਹੜੇ ਇਹਨਾਂ ਕੰਟਰੀਆਂ 'ਚ ਚਾਹੀਦੇ ਆ। uk ਦੇ ਵਿੱਚ ਫੰਡ ਵੀ ਜਸਟ ਵਨ ਮੰਥ ਓਲਡ ਚਾਹੀਦੇ, ਤੇ ਉੱਥੇ ਜਾ ਕੇ ਆਪਣੀ ਬੈਚਲਰ ਕੰਪਲੀਟ ਕਰੇਗਾ, ielts ਦੀ ਵੀ ਜ਼ਰੂਰਤ ਨਹੀਂ ਹੈ। ਬੈਚਲਰ ਕੰਪਲੀਟ ਕਰਕੇ ਜੇ ਉਹ ਚਾਹੁੰਦਾ ਹੈ, ਉਹਨੂੰ ਦੋ ਇਅਰ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲ ਹੀ ਜਾਣਾ, ਬਟ ਅਗੇਨ ਉਹ ਚਾਹੁੰਦਾ ਕਿ ਮੇਰਾ ਡ੍ਰੀਮ ਸੀਗਾ ਆਸਟ੍ਰੇਲੀਆ ਜਾਣ ਦਾ, ਜਿਹੜਾ ਕਿ ਅੱਜਕੱਲ ਹਰ ਬੱਚੇ ਵਿੱਚ ਮਿਲ ਰਿਹਾ ਸਾਨੂੰ। ਉੱਥੋਂ ਬੈਚਲਰ ਕੰਪਲੀਟ ਕਰੇ, ਮਾਸਟਰਸ ਦੇ ਵਾਸਤੇ ਆਸਟ੍ਰੇਲੀਆ ਅਪਲਾਈ ਕਰੇ, ਉਹਦਾ ਵੀਜ਼ਾ ਕਦੀ ਰਿਜੈਕਟ ਨਹੀਂ ਹੋ ਸਕਦਾ, ਕਿਉਂਕਿ ਉਹਨੇ ਪ੍ਰੋਫਾਈਲਿੰਗ ਕਰ ਲਈ ਹੈ। uk ਵਰਗੀ ਐਡੀ ਵੱਡੀ ਕੰਟਰੀ 'ਚ ਉਹਨੇ ਆਪਣੀ ਬੈਚਲਰ ਕੰਪਲੀਟ ਕੀਤੀ ਹੈ ਤੇ ਮਾਸਟਰਸ ਵਾਸਤੇ ਉਹਨੂੰ ਉੱਥੇ ਕੋਈ ਵੀ university ਮਨਾ ਨਹੀਂ ਕਰ ਸਕਦੀ। ਬਟ ਜਿਹੜੀ ਸ਼ਰਤਾਂ ਤੁਹਾਨੂੰ ਕੰਪਲੀਟ ਕਰਨ ਕਰਨੀ ਪੈਣਗੀਆਂ ਪੜ੍ਹਾਈ ਦੀ, ਤੁਹਾਡੇ ਜਿਹੜੇ ਮਾਰਕਸ ਪ੍ਰੋਪਰ ਹੋਣੇ ਚਾਹੀਦੇ ਆ, ਫੇਲ ਨਹੀਂ ਹੋਣਾ ਚਾਹੀਦਾ, ਦੋ ਚਾਰ ਸਪਲੀ ਹਰ university ਲੈ ਲੈਂਦੀ ਹੈ, ਬਟ ਇਹ ਨਹੀਂ ਕਿ ਬੜੇ ਫੇਲ ਹੋਏ ਹੋ ਜਾਂ ਕੁਛ ਇੱਦਾਂ ਦਾ, ਉਹ ਚੀਜ਼ਾਂ ਨਹੀਂ ਹੋਣੀ ਚਾਹੀਦੀ। ਤੇ ਤੁਹਾਡਾ ਨੈਕਸਟ ਡ੍ਰੀਮ ਜੇ ਅੱਜ ਇੱਥੋਂ ਪੂਰਾ ਨਹੀਂ ਹੋ ਰਿਹਾ, ਤੁਸੀਂ uk ਜਾ ਕੇ ਨੈਕਸਟ ਡ੍ਰੀਮ ਆਪਣਾ ਕੰਪਲੀਟ ਕਰ ਸਕਦੇ ਹੋ।
ਸੋ ਬਹੁਤ ਬਹੁਤ thanks ma'am ਕਿ ਤੁਸੀਂ ਇਹ ਪੂਰੀ ਇਨਫੋਰਮੇਸ਼ਨ ਜੋ ਹੈ ਬੜੇ ਹੀ ਚੰਗੇ ਢੰਗ ਨਾਲ ਸਟੂਡੈਂਟਸ ਨੂੰ ਦਿੱਤੀ ਹੈ। I hope students ਦੇ ਕਈ ਸਵਾਲ ਜਿਹੜੇ ਮਨ ਦੇ ਵਿੱਚ ਚੱਲ ਰਹੇ ਸੀ, ਉਹਨਾਂ ਦੇ ਜਵਾਬ ਤੁਹਾਨੂੰ ਜ਼ਰੂਰ ਮਿਲ ਗਏ ਨੇ। ਪਰ ਫਿਰ ਵੀ ਹਲੇ ਵੀ ਕੋਈ ਸਵਾਲ ਹੈ ਤੁਹਾਡੇ ਐਡਮਿਸ਼ਨ ਕਰਵਾਉਣ ਨੂੰ ਲੈ ਕੇ ਜਾਂ ਫਿਰ ਤੁਹਾਡੀ ਆਪਣੀ ਪ੍ਰੋਫਾਈਲ ਨੂੰ ਲੈ ਕੇ ਕੋਈ ਸਵਾਲ ਹੈ, ਤਾਂ ਨੰਬਰ ਜੋ ਲਗਾਤਾਰ ਡਿਸਪਲੇ ਹੈ, ਇਸ ਦੇ ਉੱਪਰ ਤੁਸੀਂ ਕਾਲ ਵੀ ਕਰ ਸਕਦੇ ਹੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੇ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਆਣਾ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ ਔਰ ਰਾਈਟ ਆਪਸ਼ਨਸ ਟਾਈਮਲੀ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ। ਸੋ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜਲਦੀ ਹੀ ਫਿਰ ਆਵਾਂਗੇ ਲੈ ਕੇ ਹੋਰ ਨਵੇਂ-ਨਵੇਂ ਟੌਪਿਕਸ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
Thank you.